ਜੱਸੀਆਂ ਰੋਡ ਸ਼ਿਵ ਸ਼ਕਤੀ ਸਵੀਟ ਸ਼ੌਪ ਦੇ ਵੱਲੋਂ ਕਲਸ਼ ਯਾਤਰਾ ਕੱਢੀ ਗਈ, ਜਿਸ ਵਿੱਚ ਸ਼ਰਧਾਲੂਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਸ਼੍ਰੀ ਰਾਮ ਕਥਾ ਦਾ ਆਯੋਜਨ ਚੰਦਰ ਨਗਰ ਵਿਖੇ ਸਮਾਜ ਸੇਵਕ ਸੁਰਿੰਦਰ ਗੁੱਜਰ ਦੇ ਵੱਲੋਂ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਪ੍ਰਬੰਧਕ ਕ੍ਰਿਸ਼ਨ ਦੇਵ, ਮਾਰਗਦਰਸ਼ਕ ਅਰੁਣ ਤ੍ਰਿਪਾਠੀ, ਯੋਗੇਸ਼ ਤਿਵਾੜੀ ਨੇ ਦੱਸਿਆ ਕਿ ਇਹ ਕਥਾ ਦਾ 21 ਦਸੰਬਰ ਤੱਕ ਚੱਲੇਗੀ, ਜਿਸ ਵਿੱਚ ਕਥਾਵਾਚਕ ਚਿੱਤਰਕੂਟ ਧਾਮ ਵਾਲੇ ਸ਼ਾਸਤਰੀ ਜੀ ਕਥਾ ਕਰਨਗੇ। ਉਹਨਾਂ ਸਾਰੀਆਂ ਸੰਗਤਾਂ ਨੂੰ ਅਪੀਲ ਕੀਤੀ ਕਿ ਉਹ ਇਸ ਧਾਰਮਿਕ ਸਮਾਗਮ ਵਿੱਚ ਪੁੱਜ ਕੇ ਸ਼੍ਰੀ ਰਾਮ ਕਥਾ ਸੁਣ ਕੇ ਆਪਣੇ ਜੀਵਨ ਨੂੰ ਸਫਲਾ ਬਣਾਉਣ।
ਮੇਰੇ ਕਰਮਾਂ ਦੇ ਰਾਜਾ ਸਿੱਧੇ ਵੱਲ ਚੱਲਦੇ, ਮੇਰੇ ਕਰਮਾਂ ਦੇ ਰਾਜਾ ਸਿੱਧੇ ਵੱਲ ਚੱਲਦੇ, ਮੇਰੇ ਕਰਮਾਂ ਦੇ ਰਾਜਾ ਸਿੱਧੇ ਵੱਲ।
ਜੈ ਸ਼੍ਰੀ ਰਾਮ। ਮੇਰਾ ਨਾਮ ਸੁਰਿੰਦਰ ਗੁੱਜਰ ਹੈ। ਅੱਜ ਪ੍ਰਭੂ ਰਾਮ ਦੀ ਕਿਰਪਾ ਨਾਲ ਸ਼੍ਰੀ ਰਾਮ ਕਥਾ ਦੀ ਉਪਲਕਸ਼ ਵਿੱਚ ਜੱਸੀਆਂ ਰੋਡ ਸ਼ਿਵ ਸ਼ਕਤੀ ਸਵੀਟ ਸ਼ੌਪ ਤੋਂ ਜੱਸੀਆਂ ਰੋਡ ਤੇ ਹੁੰਦੇ ਹੋਏ ਸ਼ਿਵ ਸ਼ਕਤੀ ਬੈਂਕਟ ਹਾਲ, ਕਾਲੀ ਮਾਤਾ ਮੰਦਿਰ ਸਾਹਮਣੇ, ਸਿਵਲ ਸਿਟੀ ਚੰਦਰ ਨਗਰ ਦੇ ਵਿੱਚ ਯਾਤਰਾ ਪਹੁੰਚੀ ਹੈ। ਅੱਜ ਤੇ ਯਾਤਰਾ ਦੇ ਦੌਰਾਨ ਸਾਨੂੰ ਜਿਹੜੇ ਜਗ੍ਹਾ ਜਗ੍ਹਾ ਤੇ ਸ਼ਰਧਾਲੂਆਂ ਦਾ ਬੜਾ ਹੀ ਪਿਆਰ ਮਿਲਿਆ। ਜਗ੍ਹਾ ਜਗ੍ਹਾ ਤੇ ਪਾਣੀ ਦੇ ਲੰਗਰ, ਕੋਈ ਜੂਸ ਦੇ ਲੰਗਰ, ਫੁੱਲਾਂ ਦੀ ਵਰਖਾ ਜਗ੍ਹਾ ਜਗ੍ਹਾ ਹੋਈ ਹੈ। ਅਸੀਂ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਹਾਂ ਔਰ ਧੰਨਵਾਦ ਕਰਦੇ ਹਾਂ ਕਿ ਉਹਨਾਂ ਦੀ ਪ੍ਰਭੂ ਕਿਰਪਾ, ਰਾਮ ਕਿਰਪਾ ਉਹਨਾਂ ਦੀ ਬਣੀ ਰਹੇ। ਤੇ ਇੱਕ ਮੈਂ ਅੱਜ ਬੇਨਤੀ ਕਰਨਾ ਚਾਹੁੰਦਾ, ਸਾਡੇ ਸ਼ਿਵ ਸ਼ਕਤੀ ਬੈਂਕਟ ਹਾਲ ਦੇ ਵਿੱਚ ਕਥਾ ਦੇ ਉਪਰੰਤ ਇੱਕ ਹਿਮਾਚਲ ਤੋਂ ਫੋਕ ਸਿੰਗਰ ਜਿਹੜੇ ਹੈ, ਬਹੁਤ ਹੀ ਸੁਰੀਲੀ ਆਵਾਜ਼ ਦੇ, ਮਿੱਠੀ ਆਵਾਜ਼ ਦੇ ਗਾਇਕ ਹੈ ਮੋਹਿਤ ਗਰਗ ਜੀ, ਉਹ ਕੱਲ੍ਹ ਸਾਡੇ ਕਥਾ ਦੇ ਬਾਅਦ ਆਪਣਾ ਪ੍ਰੋਗਰਾਮ ਪੇਸ਼ ਕਰਨਗੇ ਤੇ ਮੈਂ ਚਾਹੁੰਦਾ ਸਾਰੀ ਸੰਗਤ ਉੱਥੇ ਪਹੁੰਚੇ ਔਰ ਉਹਨਾਂ ਦਾ ਜਿਹੜਾ ਪ੍ਰੋਗਰਾਮ ਹੈ, ਕਲਚਰ ਪ੍ਰੋਗਰਾਮ ਕਰਦੇ, ਬਹੁਤ ਹੀ ਸੁਰੀਲੀ ਆਵਾਜ਼ ਦੀ, ਮਿੱਠੀ ਆਵਾਜ਼ ਦੇ ਕਲਾਕਾਰ ਹੈ ਤੇ ਉਹ ਕੱਲ੍ਹ ਉਹਨਾਂ ਨੂੰ ਸੁਣਨ ਵਾਸਤੇ ਸਾਰੀ ਸੰਗਤ ਪਹੁੰਚੇ। 13 ਤਰੀਕ ਤੋਂ ਲੈ ਕੇ 21 ਤਰੀਕ ਤੱਕ ਇਹ ਪ੍ਰਭੂ ਰਾਮ ਕਿਰਪਾ ਦੀ ਕਿਰਪਾ ਨਾਲ ਰਾਮ ਕਥਾ ਚੱਲੇਗੀ, ਜੋ ਡੇਲੀ 4:30 ਵਜੇ ਤੋਂ ਲੈ ਕੇ 8:30 ਵਜੇ ਤੱਕ ਕਥਾ ਚੱਲੇਗੀ। ਉਸ ਤੋਂ ਉਪਰੰਤ ਜਿਹੜਾ ਹੈ ਭੋਜਨ ਹੋਏਗਾ।
ਰਾਮ ਕਥਾ ਸ਼ੁਰੂ ਹੋਣ ਜਾ ਰਹੀ ਹੈ ਸ਼ਿਵ ਸ਼ਕਤੀ ਸਵੀਟ ਦੇ। ਅਸੀਂ ਸ਼ਿਵ ਸ਼ਕਤੀ ਸਵੀਟ ਤੇ ਰਾਮ ਕਥਾ ਸੁਣਨ ਤੋਂ ਬਾਅਦ ਮੌਕਾ ਮਿਲਿਆ, ਸਾਰੇ ਭਗਤਾਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ। ਤੇ ਅਸੀਂ ਇਸ ਤੋਂ ਬਾਅਦ ਹੈ ਇਸ ਯਾਤਰਾ 22 ਤੋਂ 24 ਤੱਕ, 24, 22 ਨੂੰ ਜਾਣਾ ਹੈ ਤੇ 25 ਨੂੰ ਵਾਪਸ ਆਉਣਾ, 24 ਨੂੰ, 21 ਤਰੀਕ, 21 ਤਰੀਕ ਸ਼ਾਮ ਨੂੰ ਜਾਣਗੇ ਤੇ 24 ਤਰੀਕ ਸ਼ਾਮੀ ਵਾਪਸ ਆਉਣਗੇ ਤੋਂ ਜਾ ਕੇ ਸਾਰੇ। ਔਰ ਇਹ ਬਹੁਤ ਹੀ ਲੰਬੀ ਯਾਤਰਾ ਹੈ। ਤੇ ਸ਼ਿਵ ਸ਼ਕਤੀ ਸਵੀਟ ਸੁਰਿੰਦਰ ਜੀ ਵੱਲੋਂ, ਸੁਰਿੰਦਰ ਗੁੱਜਰ ਜੀ ਵੱਲੋਂ ਤੇ ਸਾਰਾ ਹੀ ਸਹਿਯੋਗ ਇਹਨਾਂ ਵੱਲੋਂ ਕੀਤਾ ਜਾ ਰਿਹਾ ਹੈ।